ਬੀਤੇ ਦਿਨ ਮਹਾਨਗਰ ਵਿੱਚ ਹੋਈ ਮਾਮੂਲੀ ਬਹਿਸ ਤੋਂ ਬਾਅਦ ਕੁਝ ਲੋਕਾਂ ਵੱਲੋਂ ਗੈਸ ਸਿਲੰਡਰ ਸਪਲਾਈ ਕਰਨ ਵਾਲੇ ਨੌਜਵਾਨ ਨੂੰ ਜ਼ਖਮੀ ਕਰ ਦਿੱਤਾ, ਜਿਸ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ, ਪਰ ਉਹ ਨੌਜਵਾਨ ਦੀ ਜ਼ਖਮਾਂ ਦੀ ਤਾਬ ਨਾ ਬਰਦਾਸ਼ਤ ਕਰਦੇ ਹੋਏ ਮੌਤ ਹੋ ਗਈ। ਇਹ ਹੋਈ ਗੁੰਡਾਗਰਦੀ ਦੀਆਂ ਦਿਲ ਦਹਿਲਾਉਣ ਵਾਲੀਆਂ ਵੀਡੀਓ ਵੀ ਸਾਹਮਣੇ ਆਈਆਂ ਹਨ, ਜਿਨ੍ਹਾਂ ਨੂੰ ਦੇਖ ਕੇ ਰੋਂਗਟੇ ਖੜ੍ਹੇ ਹੋ ਜਾਂਦੇ ਹਨ। ਤੋਂ ਪਤਾ ਲੱਗਦਾ ਹੈ ਕਿ ਪੰਜਾਬ ਵਿੱਚ ਕਿਸੇ ਵੀ ਗੁੰਡਾ ਅਨਸਰਾਂ ਨੂੰ ਪੁਲਿਸ ਦਾ ਕੋਈ ਖੌਫ ਨਹੀਂ ਹੈ। ਘਟਨਾ ਥਾਣੇ ਦੇ ਨਾਲ ਲੱਗਦੀ EWX colony ਵਿੱਚ ਵਾਪਰੀ ਦੱਸੀ ਜਾ ਰਹੀ ਹੈ।
मेरा भाई यहाँ गैस की डिलीवरी देता था। मेरे भाई को 10-12 लोगों ने लाठी से, लोहे की राड से पीट पीट कर उसकी हत्या कर दी है।
किन लोगों ने की है?
कॉलोनी के ही लोग हैं।
कौन से, किनको पहचानते हो, नाम जानते हो?
हाँ, जो गैस भरते हैं भाई।
नसीम नाम है।
नसीम के पूरे परिवार।
बिट्टू है और पूरे खानदान के लोग हैं। एक महेंद्र है। 10-12 लोगों ने मिलकर उसकी हत्या की।
अच्छा, अब आपकी क्या मांग है?
मेरी मांग है कि इन सभी मुलजिमानों पे गैंगस्टर लागू किया जाए।
ਦੇਖੋ, ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ। ਇਹ ਆਪਣਾ ਭਰਾ ਜਿਹੜਾ ਉਮੇਸ਼ ਆ, ਉਹਦਾ ਪਿਆਰ ਸੀ। ਅੱਜ ਉਹਦੇ ਨਾਲ ਬਹੁਤ ਮੰਦਭਾਗੀ ਜਿਹੜੀ ਘਟਨਾ ਘਟੀ ਕਿ ਜਿਹੜੀ ਕਲੋਨੀ 'ਚ ਜਿਹੜੇ ਕੁਝ ਇਹੋ ਜਿਹੇ ਸ਼ਰਾਰਤੀ ਤੱਤਵ ਹੈਗੇ ਆ, ਜਿਨ੍ਹਾਂ ਨੇ ਅੱਤ ਚੱਕੀ ਹੋਈ ਆ ਕਲੋਨੀ ਦੇ ਵਿੱਚ, ਉਹਨਾਂ ਨੇ ਉਹਨੂੰ ਮਾਰ-ਮਾਰ ਕੇ ਡੰਡਿਆਂ ਨਾਲ। ਸਿਰਫ ਤੁਸੀਂ ਇਹ ਦੇਖੋ, ਇੱਕ ਗੈਸ ਦੀ ਉਹ ਵਿਚਾਰਾ ਕਰਦਾ ਕੀ ਸੀ ਕਿ ਉਹ ਕੋਈ ਵੀ ਪਬਲਿਕ ਉਹਨੂੰ ਫੋਨ ਕਰ ਦੇਵੇ ਤੇ ਉਹ ਉਹਨੂੰ ਆ ਕੇ ਇਹ ਨਹੀਂ ਕਹਿੰਦਾ ਸੀ, ਅੱਧੀ ਰਾਤ ਨੂੰ ਸਿਲੰਡਰ ਪਹੁੰਚਾ ਦਿੰਦਾ ਸੀ। ਔਰ ਜਿਹੜੇ ਆ ਬਲੈਕੀਏ ਹੈਗੇ ਆ ਗੈਸ ਵਾਲੇ, ਇਹਨਾਂ ਦੀ ਦੁਕਾਨਦਾਰੀ ਹੋ ਗਈ ਸੀ ਬੰਦ। ਇਹਨਾਂ ਕੋਲ ਪਬਲਿਕ ਜਾਣਾ ਲੋਕਾਂ ਨੇ ਬੰਦ ਕਰਤਾ ਸੀਗਾ। ਕੋਈ ਇਹਨਾਂ ਨੂੰ ਜਿਹੜਾ 100 200 ਕਮਾਉਂਦੇ ਸੀਗੇ ਹਰ ਬਲੈਕ ਕਰਕੇ, ਇਹਨਾਂ ਦੀ ਦੁਕਾਨਦਾਰੀ ਹੋ ਗਈ ਬੰਦ। ਉਹਦੀ ਖੁੰਦਕ ਦੇ ਵਿੱਚ ਉਹਦੇ ਨਾਲ ਗਾਲੀ ਗਲੋਚ ਕੇ ਉਹਦੇ ਨਾਲ ਲੜਾਈ ਕੀਤੀ। ਉਹ ਲੜਾਈ ਇੰਨੀ ਤੁਸੀਂ ਦੇਖ ਲਓ ਕਿ ਉਹਨੂੰ ਤਕਰੀਬਨ ਬਿਨਾਂ ਪ੍ਰਸ਼ਾਸਨ ਦਾ ਡਰ ਹੀ ਨਹੀਂ, ਉਹਨੂੰ ਜਾਨੋਂ ਮਾਰਤਾ। ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿ ਰਹੇ ਹਾਂ ਕਿ ਤੁਸੀਂ ਤਕਰੀਬਨ ਅਗਰ ਤੁਹਾਡੇ ਥਾਣੇ ਦੇ 2 ਕਿਲੋਮੀਟਰ, 3 ਕਿਲੋਮੀਟਰ ਦੇ ਅੰਦਰ ਇਹੋ ਜਿਹੀ ਹੋਵੇ, ਤੁਹਾਡਾ ਡਰ ਹੀ ਨਹੀਂ ਹੈਗਾ। ਪ੍ਰਸ਼ਾਸਨ ਦਾ ਡਰ ਹੋਵੇ ਔਰ ਐਡੀ ਨਿੱਕੇ ਨਿੱਕੇ ਜਵਾਕ ਇੱਥੇ ਦਾਤ ਲੈ ਕੇ, ਪਿਸਟਲਾਂ ਲੈ ਕੇ ਘੁੰਮੀ ਜਾਂਦੇ ਪਏ ਆ। ਅਸੀਂ ਤਾਂ ਪ੍ਰਸ਼ਾਸਨ ਮੰਗ ਕਰਦੇ ਹਾਂ ਕਿ ਇੰਨੀ ਸਖਤਾਈ ਕਰੋ ਕਿ ਤੁਹਾਡਾ ਡਰ ਹੋਵੇ ਜਿਹੜੇ ਆ ਸ਼ਰਾਰਤੀ ਅਨਸਰ ਨੇ, ਔਰ ਤਕਰੀਬਨ ਇਹਨਾਂ ਤੇ ਨਕੇਲ ਕੱਸੀ ਜਾਵੇ, ਇਹਨਾਂ ਦੇ ਸਾਰੇ ਜਿੰਨੇ ਬੰਦੇ ਦੋਸ਼ੀ ਹੈਗੇ ਸਾਰੇ ਅਰੈਸਟ ਹੋਣ, ਔਰ ਜਿੰਨਾ ਬਲੈਕ 'ਚ ਸਿਲੰਡਰ ਹੋ ਰਿਹਾ ਇੱਥੇ ਗੋਰਖ ਧੰਦਾ, ਇਹ ਸਾਰਾ ਬੰਦ ਕੀਤਾ ਜਾਵੇ ਜੀ।
ਆ ਪਿਆਰ ਸੀ ਕਿ ਸਾਰੀ ਕਲੋਨੀ ਉੱਠ ਕੇ ਤੇ ਆ ਜਾਂਦੀ। ਇਹ ਕਿਸੇ ਨੂੰ ਬੁਲਾਇਆ ਨਹੀਂ ਗਿਆ ਵਾ, ਜਿਸ ਸੁਣ ਸੁਣ ਕੇ ਬੰਦੇ ਆਏ ਆ, ਕਿਉਂਕਿ ਉਹ ਉਮੇਸ਼ ਜਿਹੜਾ ਵਿਅਕਤੀ ਸੀਗਾ ਉਹਦਾ ਪਿਆਰ ਆ। ਅੱਜ ਹਰ ਇੱਕ ਬੱਚੇ ਦੇ ਜ਼ਬਾਨ ਤੇ ਉਹਦਾ ਤੁਸੀਂ ਪੁੱਛੋਗੇ ਤਾਂ ਉਹ ਕਹਿੰਦੇ ਆ ਕਿ ਵੀ ਉਹਦੇ ਨਾਲ ਗਲਤ ਹੋ ਗਿਆ।
ਠੀਕ ਹੈ।
ਔਰ ਇਹ ਬੰਦੇ ਜਿਹੜੇ ਹੈਗੇ ਆ ਸ਼ਰਾਰਤੀ ਤੱਤ ਜਿਹੜੇ ਨਸੀਮ, ਇਹ ਸਾਰਿਆਂ ਦੇ ਨਾਮ ਆ, ਇਹਦੇ ਪੂਰਾ ਪਰਿਵਾਰ, ਇਹਨਾਂ ਨੇ ਪਹਿਲਾਂ ਵੀ ਇੱਕ ਬੰਦੇ ਦੇ ਘਰ ਦੇ ਉੱਤੇ ਹਮਲਾ ਕੀਤਾ ਸੀ, ਜਾਨ ਤੋਂ ਮਾਰਨ ਦਾ ਹਮਲਾ ਕੀਤਾ ਔਰ ਉਹ ਸ਼ੁਕਰ ਉਹ ਬਚਾਅ ਹੋ ਗਿਆ। ਪਰ ਇਹਨਾਂ ਤੇ ਕੋਈ ਪ੍ਰਸ਼ਾਸਨ ਨੇ ਅਗਰ ਉਦੋਂ ਵੀ ਸਖਤਾਈ ਕੀਤੀ ਹੁੰਦੀ ਤੇ ਅੱਜ ਆ ਸਾਨੂੰ ਦਿਨ ਨਾ ਦੇਖਣਾ ਹੁੰਦਾ।
ਤੁਹਾਨੂੰ ਪ੍ਰਸ਼ਾਸਨ ਨੇ ਹੁਣ ਕਿਸ ਤਰੀਕੇ ਦਾ ਆਸ਼ਵਾਸਨ ਦਿੱਤਾ ਗਿਆ?
ਦੇਖੋ, ਆਸ਼ਵਾਸਨ ਦਿੱਤਾ ਵਾ, ਸਾਨੂੰ ਚਾਹੀਦਾ ਵਾ ਕਿ ਅਰੈਸਟ ਪਾਣ ਬਾਕੀ ਸਾਰੇ ਅਪਰਾਧੀ। ਇਹਨਾਂ ਕੋਲ ਹਜੇ ਫਿਰਦੇ ਸੀ, 2 ਦਿਨ ਪਹਿਲਾਂ ਤੱਕ ਤਾਂ ਅਪਰਾਧੀ ਘੁੰਮਦੇ ਰਹੇ। ਇਹ ਚਾਹੁੰਦੇ ਤਾਂ ਜਿਹੜੇ ਬਾਕੀ ਵੀ ਅਪਰਾਧੀ ਸੀਗੇ ਉਹਨੂੰ ਸਾਰਿਆਂ ਨੂੰ ਅਰੈਸਟ ਕਰ ਸਕਦੇ ਸੀ। ਇਹਨਾਂ ਦੇ ਆਪਣੇ ਕੀ ਕਹਿੰਦੇ ਦੋ ਬਿਠਾਏ ਹੋਏ ਆ ਬਸ। ਜਦ ਇਹਨਾਂ ਨੂੰ ਪਤਾ ਸੀ ਵੀ ਹਾਂ 307 ਲੱਗ ਗਈ, ਉਹਨੂੰ ਅਰੈਸਟ ਪਾ ਲੈਂਦੇ ਪਹਿਲਾਂ ਹੀ। ਚਲੋ ਵਾਧਾ ਕਰਤਾ ਸੀ, ਧੰਨਵਾਦ ਕਰਦੇ ਹਾਂ ਐਸਐਚਓ ਸਾਹਿਬ ਦਾ ਵੀ, ਲੇਕਿਨ ਅਸੀਂ ਇਹੀ ਕਹਿੰਦੇ ਆ ਕਿ ਸਖਤਾਈ ਇੰਨੀ ਵਰਤੋ ਕਿ ਆ ਮੰਦਭਾਗੀ ਘਟਨਾ ਦੁਬਾਰਾ ਕਦੇ ਨਾ ਘਟ ਸਕੇ।
ਠੀਕ ਹੈ।
ਹਰਬੰਸ ਸਿੰਘ ਸਲੂਜਾ ਜੀ, ਮੈਂ ਇੱਥੇ ਦਾ ਮੰਡਲ ਪ੍ਰਧਾਨ ਹਾਂ ਤੇ ਸੀਨੀਅਰ ਸਿਟੀਜ਼ਨ ਪ੍ਰਿੰਸੀਪਲ ਦਾ ਚੇਅਰਮੈਨ ਹਾਂ। ਇਹ ਜਿਹੜਾ ਵਾਰਦਾਤ ਹੋਈ ਹੈ, ਇਹ ਟੋਟਲੀ ਆਮ ਆਦਮੀ ਪਾਰਟੀ ਦੇ ਸਰਕਾਰ ਦੀ ਫੇਲਿਓਰ ਹੈ। ਕੋਈ ਕਾਨੂੰਨ ਦਾ ਕਿਸੇ ਨੂੰ ਡਰ ਭੈ ਕਤਈ ਨਹੀਂ ਹੈ। ਅਪਰਾਧੀ ਸਵੱਛੰਦ ਜੋ ਹੈ ਵਿਚਰਨ ਕਰ ਰਿਹਾ ਹੈ, ਕਿਸੇ ਨੂੰ ਕੋਈ ਡਰ ਹੀ ਨਹੀਂ ਹੈ। ਉਹ ਦੇਖੋ, 200 250 ਮੀਟਰ ਦੇ ਕੋਲ ਥਾਣਾ ਹੈ, ਉਸ ਤੇ ਵੀ ਅਪਰਾਧੀਆਂ ਦਾ ਇੰਨਾ ਹੌਸਲਾ ਕਿ ਸਾਧਾਰਨ ਜੇ ਸ਼ਰੀਫ ਇਨਸਾਨ ਨੂੰ ਉਹਨਾਂ ਨੇ ਪਿੱਟ ਪਿੱਟ ਕੇ ਮਾਰ ਦਿੱਤਾ। ਹੱਤਿਆ, ਅਪਰਾਧ, ਨਸ਼ਾ, ਕੀ ਹੋ ਰਿਹਾ ਸਮਾਜ ਵਿੱਚ? ਇਹ ਲਚਰ ਵਿਵਸਥਾ ਕਾਨੂੰਨ ਦੀ ਹੈ। ਔਰ ਮੈਂ ਇੱਕ ਹੋਰ ਗੱਲ ਦੱਸ ਦਿਆਂ, ਐਸੇ ਤੋਂ ਰਿਲੇਟਡ ਹੈ। ਅੱਜ ਤੋਂ 3-4 ਮਹੀਨੇ ਪਹਿਲਾਂ ਇਹੀ ਬੰਦਿਆਂ ਨੇ ਜਾਨਲੇਵਾ ਹਮਲਾ ਕੀਤਾ ਸੀ ਓਮ ਪ੍ਰਕਾਸ਼ ਜੀ ਤੇ ਉਹਨਾਂ ਦੇ ਪੂਰੇ ਪਰਿਵਾਰ ਤੇ ਜਾਨਲੇਵਾ ਹਮਲਾ ਕੀਤਾ ਸੀ। ਉਸ ਟਾਈਮ ਅਸੀਂ ਇਕੱਠੇ ਹੋ ਕੇ ਆਏ ਸੀ। ਜੇ ਉਸ ਟਾਈਮ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਨੱਥ ਪਾ ਦਿੱਤੀ ਹੁੰਦੀ ਤਾਂ ਅੱਜ ਇੱਕ ਬੰਦੇ ਦੀ ਜਾਨ ਬਚ ਸਕਦੀ ਸੀ, ਜਾਨ ਬਚ ਸਕਦੀ ਸੀ, ਲੇਕਿਨ ਕੋਈ ਧਿਆਨ ਨਹੀਂ। ਹੁਣ ਅਸੀਂ ਅੱਜ ਇਕੱਠੇ ਹੋ ਕੇ ਆਏ ਹੋਏ ਹਾਂ। ਇਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਚਲੋ ਉਹਨਾਂ ਦੇ ਉੱਤੇ ਧਾਰਾ 302 ਹੱਤਿਆ ਦਾ ਕੇਸ ਕਰਕੇ ਉਹ ਸਾਰਿਆਂ ਨੂੰ ਜੋ ਇਨਵੋਲਵ ਸੀ, ਇੱਕ ਇੱਕ ਬੰਦੇ ਨੂੰ ਅੰਦਰ ਕਰਨ, ਤਾਂ ਕਿ ਇੱਕ ਸ਼ਰੀਫ ਲੋਕ ਇਸ ਕਾਲੋਨੀ ਵਿੱਚ ਆਰਾਮ ਨਾਲ ਭੈ ਮੁਕਤ ਹੋ ਕੇ ਸਾਹ ਲੈ ਸਕਣ। ਬਸ ਇੰਨੀ ਹੀ ਗੱਲ ਹੈ ਜੀ। ਪ੍ਰਸ਼ਾਸਨ ਨੂੰ ਜੇ ਇਹਨਾਂ ਨੇ ਕੰਮ ਠੀਕ ਕਰ ਦਿੱਤਾ ਤੇ ਠੀਕ ਹੈ, ਨਹੀਂ ਫਿਰ ਅਸੀਂ ਆਕਣ ਇਕੱਠੇ ਹੋਵਾਂਗੇ।
ਰਾਤ ਸਾਨੂੰ ਇਤਲਾਹ ਆ ਗਈ ਸੀਗੀ ਵੀ ਉਮੇਸ਼ ਕੁਮਾਰ ਦੀ ਡੈਥ ਹੋ ਗਈ ਹੈ। ਉਹਦੇ ਵਿੱਚ ਐਸਆਈ ਸੁਖਵਿੰਦਰ ਸਿੰਘ ਸਾਡੇ ਜਿਹੜੇ ਤਫਤੀਸ਼ੀ ਨੇ ਇਸ ਮੁਕੱਦਮੇ ਦੇ, ਉਹਨਾਂ ਨੇ ਉਹਦੇ ਵਿੱਚ 302 ਦਾ ਵਾਧਾ ਕਰ ਦਿੱਤਾ ਤੇ ਵਾਧਾ ਕਰਕੇ ਦੋ ਦੋਸ਼ੀ ਆਲਰੇਡੀ ਸਾਡੇ ਕੋਲ ਪਹਿਲਾਂ ਹੀ ਅਰੈਸਟਡ ਨੇ, ਬਾਕੀਆਂ ਨੂੰ ਅਸੀਂ ਗ੍ਰਿਫਤਾਰ ਕਰ।
ਇਸ ਮਾਮਲੇ ਵਿੱਚ ਕਿੰਨੇ ਬੰਦਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ ਜੀ?
ਕੁੱਲ ਪੰਜ ਬਾਈ ਨੇ ਪੰਜ ਬੰਦੇ ਦੇ ਖਿਲਾਫ ਹੈ, ਬਾਕੀ ਉਹਨਾਂ ਨੇ ਲਿਖਾਇਆ ਵੀ ਤਿੰਨ ਚਾਰ ਜਿਹੜੇ ਕੁਝ ਅਨਨੋਨ ਸੀਗੇ ਪਰਸਨ, ਉਹਦੇ 'ਚ ਅਸੀਂ ਉੱਥੋਂ ਆਪਣਾ ਸੀਸੀਟੀਵੀ ਫੁਟੇਜ ਵਗੈਰਾ ਹਾਸਲ ਕਰ ਰਹੇ ਹਾਂ, ਲਈਆਂ ਨੇ, ਉਹਦੇ ਆਧਾਰ ਤੇ ਨੈਕਸਸ ਕਰਕੇ ਜਿਹੜਾ ਵੀ ਜਿਹਦਾ ਵੀ ਕੋਈ ਸਾਹਮਣੇ ਆਏਗਾ ਰੋਲ, ਉਹਨਾਂ ਸਾਰਾ ਨਾਮਜ਼ਦ ਕਰ ਦਿਆਂਗੇ।
ਤੇ ਫਿਲਹਾਲ ਗ੍ਰਿਫਤਾਰੀ ਵਾਸਤੇ?
ਸਰ, ਥਾਣੇ ਦੀ ਛਾਪੇਮਾਰੀ ਹੋ ਰਹੀ ਹੈ।
ਛਾਪੇਮਾਰੀ ਹੋ ਰਹੀ ਹੈ, ਅਸੀਂ ਪੂਰਾ ਆਪਣਾ ਜ਼ੋਰ ਲਾਇਆ ਹੋਇਆ, ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਾਂਗੇ ਬਾਕੀ।
ਤੇ ਸਰ, ਜਿਹੜਾ ਮੁੰਡਾ ਮਰਿਆ ਉਹਦਾ ਨਾਮ ਕੀ ਸੀਗਾ?
ਉਮੇਸ਼ ਕੁਮਾਰ।
ਉਮਰ ਕਿੰਨੀ ਸੀ?
ਉਮਰ ਉਹਦੀ 30-32 ਸਾਲ ਸੀ।
ਕਿੱਥੇ ਦਾ ਰਹਿਣ ਵਾਲਾ ਸੀਗਾ?
ਉਹ ਇਹ ਅਵਤਾਰ ਗੈਸ ਏਜੰਸੀ ਵਾਲੇ, ਉਹਨਾਂ ਦਾ ਡਰਾਈਵਰ ਮੈਨ ਸੀਗਾ।
ਅੱਛਾ ਜੀ।
ਗੈਸ ਏਜੰਸੀ ਵਾਲਾ।
ਇਹ ਕਿੰਨੇ ਸਾਲ ਤੋਂ ਡਿਲੀਵਰੀ ਕਰਦਾ ਸੀ ਸਰ ਇੱਥੇ ਇਸ ਏਰੀਆ ਦੇ ਵਿੱਚ?
ਉਹ ਤਾਂ ਉਹਨਾਂ ਦਾ ਨੌਕਰ ਹੈ ਉੱਥੇ, ਪੁਰਾਣਾ ਨੌਕਰ, ਉਹਨਾਂ ਦਾ ਆਲਰੇਡੀ ਨੌਕਰੀ ਕਰ ਹੀ ਰਿਹਾ ਸੀ ਇੱਥੇ ਏਰੀਏ 'ਚ, ਆਮ ਤੌਰ ਤੇ ਆਉਂਦਾ ਜਾਂਦਾ ਰਹਿੰਦਾ ਸੀਗਾ। ਔਰ ਜਿਹੜੇ ਨਾਲ ਜਿਨ੍ਹਾਂ ਨਾਲ ਇਹਨੇ ਇੱਕ ਨਸੀਰ ਮੁੰਡਾ ਜਿਹਨੇ ਸੱਟ ਵਗੈਰਾ ਜਿਨ੍ਹਾਂ ਨੇ ਮਾਰੀਆਂ ਨੇ, ਉਹਨਾਂ ਦਾ ਚੰਗਾ ਵਾਕਫ ਸੀਗਾ, ਬਹਿਣ ਉੱਠਣ ਸੀ ਉਹਨਾਂ ਦਾ ਉੱਥੇ।
ਤੇ ਸਰ, ਇਹਨਾਂ ਦਾ ਕੰਮ ਕੀ ਸੀਗਾ ਉੱਥੇ? ਇਹ ਉੱਥੇ ਕੀ ਕਰਦੇ ਸੀ ਵਸੀਮ ਉਹਨਾਂ ਨੇ?
ਇਹਨਾਂ ਦਾ ਘਰ ਉੱਥੇ ਈਡਸ ਕਲੋਨੀ, ਉੱਥੇ ਕਿਤੇ ਕੁਦਰਤੀ ਬੈਠੇ ਮਿਲੇ ਆ ਉੱਥੇ, ਇਹਨਾਂ ਦਾ ਆਪਸੀ ਤਕਰਾਰ ਹੋਣ ਤੇ ਲੜਾਈ ਹੋ ਗਈ ਹੈ ਤੇ ਇਹ ਗੱਲਬਾਤ ਹੋਈ।
ਅੱਛਾ ਜੀ। ਸਰ, ਕੁਝ ਖੁਲਾਸੇ ਹੋਏ ਛੋਟੇ ਜਿਹੇ, ਜਿਵੇਂ ਕਿ ਸਿਲੰਡਰ ਸਿਲੰਡਰ ਦਾ ਵੀ ਕੰਮ ਕਰਦੇ ਸੀਗੇ?
ਨਹੀਂ, ਇਹੋ ਜਿਹੀ ਗੱਲ ਜੀ ਕੋਈ ਸਾਹਮਣੇ ਨਹੀਂ ਆਈ।
ਠੀਕ ਹੈ ਜੀ, ਠੀਕ।